ਬੱਚੇ ਨਾਲ ਬਹੁਤ ਦਰਿੰਦਗੀ ਕੀਤੀ, ਬਹੁਤ ਗੰਦਾ ਕੰਮ ਕੀਤਾ ਹੈ ਨਾ। ਹੁਣ ਤਾਂ ਸਾਡੇ ਲੋਕਾਂ ਨੂੰ ਅਕਲ ਆ ਜਾਣੀ ਚਾਹੀਦੀ ਹੈ। ਸਾਡੇ ਇੱਥੇ ਭਰਾਵਾਂ ਦੀ ਦੁਕਾਨਾਂ ਨੇ ਸੇਮ, ਸਾਡੇ ਸਿੱਖ ਭਰਾਵਾਂ ਦੀ, ਹਿੰਦੂ ਭਰਾਵਾਂ ਦੀ, ਮੁਸਲਮ ਭਰਾਵਾਂ ਦੀ, ਈਸਾਈ ਭਰਾਵਾਂ ਦੀ, ਜਿਹੜਾ ਅੱਛਾ ਸਮਾਨ ਵੇਚਦੇ ਨੇ। ਤੁਸੀਂ ਸਸਤਾ ਸਮਾਨ ਲੈਣ ਦੇ ਚੱਕਰ 'ਚ ਰੇਹੜੀਆਂ 'ਚ ਉਹਨਾਂ ਤੋਂ ਲੈਂਦੇ ਹੋ 50 ਰੁਪਏ ਦੀ, 100 ਦੀ ਮਿਲ ਜੂਗੀ, ਪਰ ਜਾਊਗੀ ਤਾਂ ਆਪਣੇ ਪੰਜਾਬੀ ਕੋਲ, ਕਿਉਂਕਿ ਇਹਨਾਂ ਨੂੰ ਬਹੁਤ ਵੱਡੇ ਵੱਡੇ ਸੁਪਨੇ ਦਿਖਾ ਕੇ ਇੱਥੇ ਪੰਜਾਬ ਦੇ ਅੰਦਰ ਲਿਆਇਆ ਜਾਂਦਾ ਹੈ। ਚੱਲੋ ਵੀ ਉੱਥੇ ਜਾ ਕੇ ਗੇੜਾ ਮਾਰ ਕੇ ਆਓ। ਜਿਹੜਾ ਪੰਜਾਬ 'ਚ ਆ ਜਾਂਦਾ ਉਹ ਤਾਂ ਕਹਿੰਦਾ ਯਾਰ ਇੱਥੇ ਵਰਗੀ ਤਾਂ ਯਾਰ ਉੱਥੇ ਤਾਂ ਉਜੜਿਆ ਹੋਇਆ ਸਿਸਟਮ ਆ ਪਰਲੇ ਵਾਲੇ ਪਾਸੇ ਦਾ, ਇੱਥੇ ਤਾਂ ਹਰਿਆਲੀ ਆ ਭਾਈ, ਇੱਥੇ ਤਾਂ ਕੰਮ ਆ, ਇੱਥੇ ਤਾਂ ਬੰਦਾ ਭੁੱਖਾ ਨਹੀਂ ਮਰਦਾ। ਉਹਨੂੰ ਪਤਾ ਯਾਰ ਇੱਥੇ ਤਾਂ ਸਭ ਕੁਝ ਆ।
ਜ਼ਿਮੀਂਦਾਰਾਂ ਤੇ ਵੀ ਸਵਾਲ ਚੁੱਕੇ ਜਾਂਦੇ ਆ ਕਿ ਇਹਨਾਂ ਨੂੰ ਪੰਜਾਬ ਦੇ ਵਿੱਚ ਵਾੜਨ ਵਾਲੇ ਇਹ ਨੇ।
ਗੱਲ ਬਿਲਕੁਲ ਯਾਰ ਇਹਦੇ 'ਚ ਕੋਈ ਝੂਠ ਨਹੀਂ ਹੈਗਾ, ਠੀਕ ਹੈ ਨਾ। ਸਾਡੇ ਚੱਲ ਗਿਆ ਸੋਸ਼ਲ ਮੀਡੀਆ, ਅਸੀਂ ਸੋਸ਼ਲ ਮੀਡੀਆ ਨੂੰ ਜ਼ਿਆਦਾ ਦਿਮਾਗ ਤੇ ਹਾਵੀ ਕਰ ਲਿਆ ਬਾਈ। ਸਾਰਾ ਕਸੂਰ ਜਦੋਂ ਜ਼ਿਮੀਂਦਾਰਾਂ ਦਾ ਕੱਢ ਦਿੰਦੇ ਨੇ ਨਾ, ਉਹੀ ਗਲਤ ਗੱਲ ਆ ਭਾਈ, ਹੈ ਨਾ। ਮੈਂ ਦੇਖਿਆ ਵੀ ਕਸੂਰ ਸਭ ਇਹ ਤੋਂ ਜ਼ਿਮੀਂਦਾਰ ਲੈ ਗਏ, ਦੇਖੋ ਸਾਡੇ ਕੋਲ ਵੀ ਹੁੰਦੇ ਨੇ ਬਈ, ਠੀਕ ਹੈ। ਸਾਡੇ ਕੀ ਆ, ਸਾਡਾ ਇੱਕ ਠੇਕੇਦਾਰ ਆ, ਉਹਦੇ ਨਾਲ ਸਾਡੀ ਗੱਲ ਆ, ਹਰ ਸਾਲ ਹੁੰਦੀ ਹੈ, ਹੈ ਨਾ। ਉਹ ਠੇਕੇਦਾਰ ਕੀ ਕਰਦਾ, ਆਪਣੀ ਲੇਬਰ ਲੈ ਕੇ ਆਉਂਦਾ, ਆਪਣਾ ਝੋਨਾ ਲਾਉਂਦਾ ਆ, ਅਸੀਂ ਉਹਨੂੰ ਵਾਪਸ ਤੋਰ ਦਿੰਦੇ ਆ। ਕੋਈ ਸਪਰੇਅ ਵਾਲਾ ਰਹਿ ਜਾਂਦਾ, ਉਹ ਆਪਣੀ ਸਪਰੇਅ ਕਰਕੇ ਗੁਜ਼ਾਰਾ ਕਰਦਾ ਆ। ਪਰ ਸਾਡੇ ਨਹੀਂ ਹੈਗਾ ਇਹ ਕਲਚਰ ਆਧਾਰ ਕਾਰਡ ਬਣਾਉਣ ਵਾਲਾ। ਠੀਕ ਹੈ।
ਤੁਹਾਡੇ ਪਿੰਡ ਕਿਸੇ ਪ੍ਰਵਾਸੀ ਦੀ ਵੋਟ ਨਹੀਂ ਬਣਦੀ।
ਨਾ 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 ਬਾਈ, ਅਸੀਂ ਨਹੀਂ, ਅਸੀਂ ਤਾਂ ਸਾਫ਼ ਮਨਾ ਕਰਿਆ ਹੋਇਆ, ਠੀਕ ਹੈ ਨਾ, ਵੀ ਭਾਈ ਇਹ ਕੰਮ ਨਹੀਂ ਇੱਥੇ ਕਰਿਓ। ਮੈਂ ਤਾਂ ਟਾਈਮ ਟੂ ਟਾਈਮ ਅਗਲਿਆਂ ਦੇ ਕੰਨਾਂ 'ਚ ਕੱਢਦਾ ਰਹਿੰਦਾ। ਸਾਡੇ ਕੋਲ ਰਾਜ ਨਹੀਂ ਹੈਗਾ ਬਾਈ ਇੱਥੇ, ਹੈ ਨਾ। ਅਸੀਂ ਸਿਰਫ ਸਰਵਾਈਵ ਕਰ ਰਹੇ ਹਾਂ ਇੱਥੇ। ਜੇ ਆਪਣਾ ਰਾਜ ਆਊਗਾ, ਹੈ ਨਾ, ਫਿਰ ਤਾਂ ਇਹ ਧਰਨੇ ਪ੍ਰਦਰਸ਼ਨ ਥੋੜੀ ਸਾਡੇ ਰਾਜ 'ਚ ਹੋਣਗੇ। ਹਰਿਆਣਾ ਪੰਜਾਬ ਤਾਂ ਮਹਾ ਪੰਜਾਬ ਆ, ਇਹ ਤਾਂ ਮੇਨ ਆ। ਜੇ ਸੋਚਿਆ ਵੀ ਹਰਿਆਣੇ 'ਚ ਨਹੀਂ ਲੈ ਸਕਦੇ, ਹਰਿਆਣੇ ਜਿਵੇਂ ਇੱਧਰ ਉਜਾੜ ਰਹੇ ਨੇ ਉਵੇਂ ਹੀ ਹਰਿਆਣੇ ਨੂੰ ਉਜਾੜ ਰਹੇ ਨੇ। ਜੇ ਲੈਂਡ ਪੂਲਿੰਗ ਇੱਧਰ ਆਉਂਦੀ ਆ ਤਾਂ ਉਹ ਹਰਿਆਣੇ 'ਚ ਵੀ ਆਉਂਦੀ ਆ। ਜੇ ਤਿੰਨ ਕਾਨੂੰਨ ਇੱਥੇ ਹੁੰਦੇ ਨੇ ਤਾਂ ਉਹ ਹਰਿਆਣੇ 'ਚ ਵੀ ਆਉਂਦੇ ਨੇ। ਉਹਨਾਂ ਨੂੰ ਪਤਾ ਇਹ ਮਹਾ ਪੰਜਾਬ ਆ। ਤੇ ਗੱਲ ਉੱਥੇ ਆ ਵੀ ਕਾਨੂੰਨ ਜੇ ਤੁਸੀਂ ਸੋਚੋਗੇ ਵੀ ਇਹ ਸਰਕਾਰਾਂ ਬਣਾਉਣਗੀਆਂ ਜਾਂ ਸੈਂਟਰ ਬਣਾ ਦੂਗਾ ਜਾਂ ਭਗਵੰਤ ਮਾਨ ਬਣਾ ਦੂਗਾ, ਭਗਵੰਤ ਮਾਨ ਦੇ ਪੱਲੇ ਕੀ ਆ? ਭਗਵੰਤ ਮਾਨ ਤਾਂ ਕਠਪੁਤਲੀ ਆ, ਜਿਵੇਂ ਮਰਜ਼ੀ ਨਚਾ ਲਓ ਇਹਨੂੰ। ਇਹਦਾ ਭਾਈ ਜਦੋਂ ਤੁਹਾਡਾ ਰਾਜ ਵਾਲੇ ਪਾਸੇ ਨੇ ਤੁਸੀਂ ਅੱਗੇ ਨੂੰ ਵਧੋਗੇ, ਤੁਸੀਂ ਆਜ਼ਾਦ ਸੋਚ ਰੱਖੋਗੇ, ਆਜ਼ਾਦੀ ਦੀ ਸੋਚ ਰੱਖੋਗੇ, ਇਹ ਮਸਲੇ ਫੇਰ ਹੱਲ ਹੋਣੇ ਨੇ। ਜਿਵੇਂ ਅਸੀਂ ਸਰਕਾਰ ਨਾਲ ਮੱਥਾ ਲਾ ਰੱਖਿਆ, ਧਰਨੇ ਪ੍ਰਦਰਸ਼ਨ ਕਰਦੇ ਆਂ, ਬੈਠੇ ਰਹਿੰਦੇ ਆ, ਸਾਨੂੰ ਕੁੱਟਦੇ ਨੇ, ਕੇਸ ਪਾਉਂਦੇ ਨੇ, ਸਾਡੇ ਚੱਡੇ ਪਾੜਦੇ ਨੇ, ਬਹੁਤ ਕੁਝ ਕਰਦੇ ਨੇ, ਤਸ਼ੱਦਦ ਕਰਦੇ ਨੇ, ਕਿਉਂਕਿ ਅਸੀਂ ਗੁਲਾਮੀ 'ਚ ਆ ਭਾਈ ਇਸ ਟਾਈਮ, ਹੈ ਨਾ। ਇਸ ਗੱਲ ਨੂੰ ਮੰਨਣਾ ਪੈਣਾ ਆ।
ਕੋਈ ਖੇਤਰੀ ਪਾਰਟੀਆਂ ਤੋਂ ਵੀ ਉਮੀਦ ਨਹੀਂ ਹੈ।
ਹਾਂ, ਕਿਸੇ ਤੋਂ ਵੀ ਨਹੀਂ ਬਾਈ। ਜਦੋਂ ਤੁਹਾਡੀ ਜੁੱਤੀ ਤਕੜੀ ਹੋ ਜੂਗੀ ਨਾ, ਉਦੋਂ ਪ੍ਰਵਾਸੀਆਂ ਵਾਲਾ ਮਸਲਾ ਵੀ ਹੱਲ ਹੋ ਜਾਊਗਾ।
ਜੀ।
ਜਦੋਂ ਤੁਹਾਡੀ ਜੁੱਤੀ ਤਕੜੀ ਹੋ ਜੂਗੀ ਨਾ, ਉਦੋਂ ਤੁਹਾਡਾ ਆਪਣਾ ਹੜ੍ਹਾਂ ਵਾਲਾ ਮਸਲਾ ਵੀ ਹੱਲ ਹੋ ਜਾਊਗਾ। ਉਦੋਂ ਸਿੱਖ ਕੌਮ ਦੇ ਸਾਰੇ ਮਸਲੇ ਹੱਲ ਹੋ ਜਾਣਗੇ, ਖੇਤੀ ਵਾਲੇ ਵੀ ਹੋ ਜਾਣਗੇ, ਹੈ ਨਾ। ਤੇ ਗੱਲ ਫਿਰ ਉੱਥੇ ਆਜ਼ਾਦ ਸੋਚ ਤੇ ਆ ਜਾਂਦੀ ਹੈ। ਆਜ਼ਾਦ ਸੋਚ ਦੇ ਮਾਲਕ ਬਣੋ।
ਅੱਜ ਪੰਜਾਬ ਦੇ ਅੰਦਰ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੀ ਲਗਾਤਾਰ ਮੰਗ ਉੱਠ ਰਹੀ ਹੈ। ਹੁਸ਼ਿਆਰਪੁਰ ਦੇ ਅੰਦਰ ਜਦੋਂ ਘਟਨਾ ਵਾਪਰਦੀ ਹੈ 5 ਸਾਲਾ ਬੱਚੇ ਦੇ ਨਾਲ, ਉਸ ਤੋਂ ਬਾਅਦ ਇਹ ਮਾਮਲਾ ਕਾਫੀ ਜ਼ਿਆਦਾ ਭਖ ਜਾਂਦਾ ਹੈ। ਤਾਂ ਇਸ ਦੇ ਉੱਤੇ ਵੱਖੋ ਵੱਖਰੇ ਤਰਕ ਸਾਹਮਣੇ ਆ ਰਹੇ ਨੇ। ਕੋਈ ਪੰਜਾਬ ਦੇ ਅੰਦਰ ਇਹਨਾਂ ਪ੍ਰਵਾਸੀਆਂ ਦੇ ਹੱਕ 'ਚ ਖੜਦਾ ਦਿਖਾਈ ਦੇ ਰਿਹਾ ਤੇ ਬਹੁਤ ਸਾਰੇ ਧੜੇ ਨੇ ਜਿਹੜੇ ਇਹਨਾਂ ਦੇ ਵਿਰੋਧ ਦੇ ਵਿੱਚ ਬੋਲ ਰਹੇ ਨੇ। ਨਵਦੀਪ ਜਲਵੇੜਾ ਉਹ ਨੌਜਵਾਨ ਜਿਹੜਾ ਕਿਸਾਨੀ ਅੰਦੋਲਨ ਦੇ ਵਿੱਚ ਉੱਭਰਿਆ, ਉਸਨੇ ਆਪਣੀ ਸੋਚ ਸਮਝ ਜੋਸ਼ ਦੇ ਨਾਲ ਹੋਸ਼ ਦੇ ਨਾਲ ਹੁਣ ਤੱਕ ਬਹੁਤ ਸਾਰੇ ਸੰਘਰਸ਼ ਉਸਦੇ ਵੱਲੋਂ ਲੜੇ ਜਾ ਚੁੱਕੇ ਨੇ, ਚਾਹੇ ਉਹ ਪੰਥ ਦੀ ਗੱਲ ਹੋਵੇ, ਜਿੱਥੇ ਵੀ ਪੰਜਾਬ ਦੀ ਗੱਲ ਹੋਵੇ, ਨਵਦੀਪ ਜਲਵੇੜਾ ਹਮੇਸ਼ਾ ਮੂਹਰੇ ਖੜੇ ਮਿਲਦੇ ਨੇ। ਤਾਂ ਇਸ ਮਸਲੇ ਦੇ ਉੱਤੇ ਵੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਜੁੜੇ ਨੇ। ਵਾਹਿਗੁਰੂ ਦੀ ਸਾਂਝ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨਵਦੀਪ, ਇਹ ਮਾਮਲਾ ਬਹੁਤ ਗੰਭੀਰ ਹੋ ਚੁੱਕਿਆ ਇਸ ਵਕਤ ਪੰਜਾਬ ਦੇ ਅੰਦਰ ਪ੍ਰਵਾਸੀਆਂ ਵਾਲਾ। ਤੁਹਾਡਾ ਨਜ਼ਰੀਆ, ਸੋਚ ਕੀ ਕਹਿੰਦੀ ਹੈ ਕਿ ਪ੍ਰਵਾਸੀਆਂ ਨੂੰ ਬਾਹਰ ਕੱਢ ਕੇ ਪੰਜਾਬ ਦਾ ਹੱਲ ਹੋ ਸਕਦਾ?
ਗੱਲ ਨਾ ਵੀਰੇ ਪਿੱਛੋਂ ਤੋਂ ਚੱਕਣੀ ਪਊਗੀ ਵੀ ਇਹ ਸਿਸਟਮ ਇੰਨਾ ਵਧਿਆ ਕਿਉਂ ਹੈ ਨਾ, ਵੀ ਕਮੀਆਂ ਕੀਹਦੀਆਂ ਸੀਗੀਆਂ। ਅੱਜ ਜਿਹੜੇ ਹਾਲਾਤ ਪੰਜਾਬ ਦੇ ਬਣੇ ਨੇ ਨਾ, ਵੀ ਇਹ ਮੁੱਦਾ ਜਿਹੜਾ ਪ੍ਰਵਾਸੀਆਂ ਵਾਲਾ ਅਸੀਂ ਕਹਿ ਦਿੰਨੇ ਆ ਹੈ ਨਾ, ਭਈਆਂ ਵਾਲਾ ਕਹਿ ਦਿੰਨੇ ਆ, ਵੀ ਇਹ ਬਣਿਆ ਕਿਉਂ ਆ? ਠੀਕ ਹੈ ਯਾਰ, ਅਦਰ ਸਟੇਟ ਵੀ ਹੈਗੀਆਂ ਨੇ ਹੈ ਨਾ, ਉਹ ਵੀ ਉਹਨਾਂ ਦੀ ਸਰਕਾਰਾਂ ਵੀ ਆਪਣੇ ਸੂਬੇ ਵਾਸਤੇ ਬਹੁਤ ਕੰਮ ਕਰਦੀਆਂ ਨੇ ਵੀ ਸਾਡਾ ਸੂਬਾ ਉੱਜੜੇ ਨਾ, ਸਾਡੇ ਸੂਬੇ ਦੇ ਬਾਹਰ ਦੇ ਲੋਕ ਕਾਬਜ਼ ਨਾ ਹੋਣ, ਸਾਡੀ ਭਾਸ਼ਾਵਾਂ ਤੇ ਕਾਬਜ਼ ਨਾ ਹੋਣ, ਸਾਡੇ ਕਿੱਤੇ ਤੇ ਕਾਬਜ਼ ਨਾ ਹੋਣ, ਸਾਡੇ ਸੱਭਿਆਚਾਰ ਤੇ ਕਾਬਜ਼ ਨਾ ਹੋਣ, ਸਾਡੇ ਧਰਮ ਨੂੰ ਢਾਹ ਨਾ ਲੱਗੇ, ਹੈ ਨਾ। ਬਹੁਤ ਚੀਜ਼ਾਂ ਨੂੰ ਸੋਚ ਕੇ ਹੈ ਨਾ ਸਰਕਾਰਾਂ ਨੂੰ ਬਹੁਤ ਚੀਜ਼ਾਂ, ਬਹੁਤ ਰੂਲਸ ਬਣਾਉਣੇ ਪੈਂਦੇ ਨੇ, ਬਹੁਤ ਕਾਨੂੰਨ ਬਣਾਉਣੇ ਪੈਂਦੇ ਨੇ। ਇੱਕ ਜ਼ਿੰਮੇਵਾਰੀ ਤਾਂ ਹੁੰਦੀ ਆ ਸਰਕਾਰਾਂ ਦੀ ਹੈ ਨਾ, ਫਿਰ ਦੂਜੀ ਜ਼ਿੰਮੇਵਾਰੀ ਹੋ ਜਾਂਦੀ ਆ ਉਸ ਕਿੱਤੇ ਦੇ ਲੋਕਾਂ ਦੀ ਹੈ ਨਾ, ਵੀ ਕੱਲ੍ਹ ਨੂੰ ਜੇ ਕੋਈ ਤੁਹਾਡੇ ਕੋਲ ਕੰਮ ਕਰਨ ਆ ਰਿਹਾ ਇੱਥੇ ਹੈ ਨਾ, ਵੀ ਤੁਸੀਂ ਉਹ ਤੋਂ ਕੰਮ ਕਰਾ ਕੇ ਹੈ ਨਾ ਉਹਨੂੰ ਵਾਪਸ ਤੋਰਨਾ ਆ ਜਾਂ ਉਹਨੂੰ ਇੱਥੇ ਪੱਕੇ ਵਸਾਉਣਾ ਆ। ਕਮੀਆਂ ਸਰਕਾਰਾਂ ਦੀ ਵੀ ਹੈਗੀਆਂ ਨੇ, ਕਮੀਆਂ ਸਾਡੇ ਲੋਕਾਂ ਦੀ ਵੀ ਹੈਗੀਆਂ ਨੇ ਪ੍ਰਵਾਸੀਆਂ ਨੂੰ ਲੈ ਕੇ। ਸਾਡੇ ਲੋਕਾਂ ਨੇ ਘਰਾਂ 'ਚ ਰੱਖ ਲਏ ਹੈ ਨਾ, ਕਿਰਾਇਆਂ ਦੇ ਲਾਲਚ ਦੇ ਅੰਦਰ 5-5 10-10 ਹਜ਼ਾਰ ਰੁਪਈਏ ਦੇ ਲਾਲਚ ਦੇ ਅੰਦਰ ਹੈ ਨਾ ਘਰਾਂ 'ਚ ਰੱਖ ਲਏ। ਤੇ ਉਹ ਤੋਂ ਬਾਅਦ ਸਰਪੰਚਾਂ ਨੇ ਆਧਾਰ ਕਾਰਡ ਬਣਾਉਣੇ ਸਟਾਰਟ ਕਰਤੇ ਹੈ ਨਾ, ਫਿਰ ਵੋਟਰ ਕਾਰਡ ਬਣਾਉਣੇ ਸਟਾਰਟ ਕਰਤੇ ਹੈ ਨਾ। ਤੇ ਦਿੱਲੀ ਤਾਂ ਚਾਹੁੰਦੀ ਇਹ ਹੈ ਵੀ ਹੈ ਨਾ ਇੱਥੇ ਪੰਜਾਬੀਆਂ ਦਾ ਪੰਜਾਬ ਦੀ ਧਰਤੀ ਤੋਂ ਜਿਹੜਾ ਕਬਜ਼ਾ ਉਹ ਕਿਵੇਂ ਹਟੇ ਹੈ ਨਾ, ਘਟ ਜੇ, ਇੱਥੋਂ ਦੀ ਡੈਮੋਗ੍ਰਾਫੀ ਕਿਵੇਂ ਖਰਾਬ ਹੋਵੇ, ਠੀਕ ਹੈ। ਉਸ ਹਿਸਾਬ ਨਾਲ ਵੀ ਇੱਥੇ ਭਰ ਭਰ ਕੇ ਟ੍ਰੇਨਾਂ ਲਿਆਂਦੀਆਂ ਜਾਂਦੀਆਂ ਨੇ ਹੈ ਨਾ। ਜਿਵੇਂ ਹੁਣ ਲੈਂਡ ਪੂਲਿੰਗ ਆ ਗਈ ਸੀ ਪਿੱਛੇ, ਲੈਂਡ ਪੂਲਿੰਗ ਸੇ ਕੀ ਸੀ ਵੀ ਅਸੀਂ ਬਾਹਰ ਦੇ ਲੋਕ ਇਹ ਤਾਂ ਵਸਾਉਣੇ ਇੱਥੇ ਲਿਆ ਕੇ, ਵੀ ਜਿੰਨੇ ਇੱਥੇ ਲੋਕ ਵਸਣਗੇ ਉਨੀ ਪੰਜਾਬੀਆਂ ਦੀ ਵੋਟ ਘੱਟ ਹੋਊਗੀ, ਪੰਜਾਬੀਆਂ ਦੀ ਵੋਟ ਘੱਟ ਹੋਊਗੀ। ਇੱਥੇ ਵੋਟ ਵਾਲਾ ਸਿਸਟਮ, ਵੋਟਾਂ ਦੇ ਹਿਸਾਬ ਨਾਲ ਸਰਕਾਰਾਂ ਬਣਦੀਆਂ ਨੇ। ਸਰਕਾਰ ਆਉਂਦੀ ਆ, ਸਰਕਾਰ ਆ ਕੇ ਪਤਾ ਹੀ ਆ ਫਿਰ ਕਿਹੜੇ ਕਿਹੜੇ ਘਾਣ ਕਰਦੀ ਆ, ਕਿਉਂਕਿ 47 ਤੋਂ ਬਾਅਦ ਤੁਸੀਂ ਸਾਰੇ ਘਾਣ ਦੇਖੀ ਆ, ਕਿਹੜਾ ਲੁਕਿਆ ਹੋਇਆ ਹੈ ਨਾ, ਸਾਡੇ ਮੁੰਡਿਆਂ ਨੂੰ ਮਾਰਨਾ ਹੈ ਨਾ, ਉਹ ਤੋਂ ਬਾਅਦ ਸਾਡੇ ਹੱਕ ਨਹੀਂ ਦੇਣੇ। ਜਾਂ 47 ਤੋਂ ਸਟਾਰਟ ਕਰ ਲਓ ਹੈ ਨਾ, 48 'ਚ ਪੰਜਾਬੀ ਸੂਬੇ ਦਾ ਪਹਿਲਾ ਮੋਰਚਾ ਲੱਗਦਾ ਆ ਵੀ ਸਾਨੂੰ ਯਾਰ ਸਾਡੇ ਹੱਕ ਦਿੱਤੇ ਜਾਣ। 55 'ਚ ਦਰਬਾਰ ਸਾਹਿਬ ਹਮਲਾ ਹੋ ਜਾਂਦਾ ਆ ਸਾਡੇ ਉੱਤੇ ਆਪਣੇ ਹੱਕਾਂ ਮੰਗਦੇ ਹੋਏ ਹੈ ਨਾ। 66 'ਚ ਹਰਿਆਣਾ ਨੂੰ ਅਲੱਗ ਕਰ ਦਿੱਤਾ ਜਾਂਦਾ ਹੈ, ਚੰਡੀਗੜ੍ਹ ਕੱਢ ਦਿੱਤਾ ਜਾਂਦਾ, ਕਿੰਨਾ ਕੁ ਛੋਟਾ ਇੱਕ ਲੰਗੜਾ ਸੂਬਾ ਕਹਿ ਸਕਦੇ ਆ ਪੰਜਾਬ ਨੂੰ ਬਣਾ ਦਿੱਤਾ ਜਾਂਦਾ ਹੈ ਨਾ।
ਉਹ ਤੋਂ ਬਾਅਦ ਫਿਰ ਅਸੀਂ ਦੇਸ਼ ਦਾ ਸੋਚ ਲੈਂਦੇ ਹਾਂ ਵੀ ਚੱਲ ਐਮਰਜੈਂਸੀ ਲੱਗਦੀ, ਅਸੀਂ ਪੂਰੀ ਕੁਰਬਾਨੀਆਂ ਦਿੰਦੇ ਹਾਂ, ਹੈਂ। ਉਹ ਤੋਂ ਬਾਅਦ ਧਰਮ ਯੁੱਧ ਮੋਰਚਾ ਲੱਗਦਾ ਆ, ਫਿਰ 84 ਹੁੰਦੀ ਹੈ। ਇਹ ਸਭ ਐਕਸ਼ਨ ਤੇ ਰਿਐਕਸ਼ਨ ਸੀਗੇ, ਕਿਉਂਕਿ ਉਹਨਾਂ ਨੇ ਸਾਨੂੰ ਇੰਨਾ ਕੁ ਤਪਾਤਾ ਸੀ ਨਾ ਬਾਈ 47 ਤੋਂ ਬਾਅਦ ਤੋਂ 82 ਵਾਲਾ ਧਰਮ ਯੁੱਧ ਮੋਰਚਾ ਇੰਨਾ ਅੱਕ ਕੇ ਲਾਇਆ ਸੀ ਨਾ ਸਿੰਘਾਂ ਨੇ, ਬਹੁਤ ਤੰਗ ਕਰਤਾ ਸੀ ਇਹਨਾਂ ਨੂੰ ਸਾਨੂੰ, ਹੈ ਨਾ। ਠੀਕ ਹੈ, ਫਿਰ ਉਹ ਤੋਂ ਬਾਅਦ 84 ਹੁੰਦੀ ਹੈ, ਹੈ ਨਾ। 84 ਤੋਂ ਬਾਅਦ ਫਿਰ ਐਕਸ਼ਨ ਦਾ ਰਿਐਕਸ਼ਨ ਹੁੰਦਾ ਹੈ ਨਾ, ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਫਿਰ ਇੰਦਰਾ ਗਾਂਧੀ ਮਾਰੀ ਜਾਂਦੀ ਹੈ, ਹੈ ਨਾ। ਠੀਕ ਹੈ, ਫਿਰ ਜਦੋਂ ਸਾਡਾ ਕਤਲੇਆਮ ਰਾਜੀਵ ਗਾਂਧੀ ਕਰਦਾ ਹੈ ਨਾ, ਅਸੀਂ ਫਿਰ ਐਕਸ਼ਨ ਦਾ ਰਿਐਕਸ਼ਨ ਕਰਦੇ ਹਾਂ, ਹੈ ਨਾ। ਵੀ ਇਹ ਸਾਨੂੰ ਤਾਂ ਭਾਈ ਇਹ ਉਜਾੜਨ ਤੇ ਹੀ ਲੱਗੇ ਹੋਏ ਨੇ। 95 ਤੱਕ ਫੇਰ ਘਾਣ ਚੱਲਿਆ। ਫਿਰ ਸਾਡੇ ਕੋਲ ਰਾਜਨੀਤੀ ਹੈ, ਉਹ ਤੋਂ ਬਾਅਦ 97 'ਚ ਇੱਕ ਰਾਜਨੀਤੀ ਆਉਂਦੀ ਹੈ ਸਾਡੇ ਕੋਲ, ਹੈ ਨਾ। ਉਹ ਇਹੋ ਜਿਹੀ ਰਾਜਨੀਤੀ ਆਉਂਦੀ ਹੈ ਸੜੀ ਹੋਈ, ਹੈ ਨਾ, ਵੀ ਜਿਹਦੇ 'ਚ ਸਿਰਫ ਘਾਣੇ ਚੱਲਿਆ, ਘਾਣੇ ਚੱਲਿਆ, ਵੀ ਇਹਨੂੰ ਕਮਜ਼ੋਰ ਕਰੋ, ਕਮਜ਼ੋਰ ਕਰੋ, ਸਾਡੇ ਬੱਚਿਆਂ ਨੂੰ ਅੱਗੇ ਨਹੀਂ ਆਉਣ ਦੇਣਾ, ਹੈ ਨਾ। ਕੁਛ ਕੁ ਲੋਕ ਆ ਕੇ ਕਾਬਜ ਹੋ ਗਏ, ਕਦੇ ਉਹ ਆ ਜਾਂਦੇ ਸੀਗੇ, ਇੱਕ ਪਾਰਟੀ ਆ ਗਈ, ਕਦੇ ਦੂਜੇ ਪਾਰਟੀ ਆ ਗਈ, ਕੰਮ ਸਾਰਿਆਂ ਦਾ ਇੱਕ ਹੀ ਵੀ ਪੰਜਾਬ ਨੂੰ ਖਤਮ ਕਰਨਾ। ਤੇ ਭਾਈ ਇਹ ਲੰਬੀਆਂ ਚਾਲਾਂ ਨੇ ਇਹਨਾਂ ਨੇ ਪੰਜਾਬ ਨੂੰ ਖਤਮ ਕਰਨ ਦੀ, ਉਹਨਾਂ ਚੋਂ ਹੀ ਇੱਕ ਹਿੱਸਾ ਇਹ ਪ੍ਰਵਾਸੀਆਂ ਵਾਲਾ ਹੈ। ਠੀਕ ਹੈ, ਇਹ ਤਾਂ ਇਹਨੂੰ ਤਾਂ ਬਈ ਆਪਾਂ ਰਲ ਮਿਲ ਕੇ ਹੀ ਠੀਕ ਕਰ ਸਕਦੇ ਹਾਂ, ਕਿਉਂਕਿ ਸਾਡੇ ਗੁਰੂ ਫੇਰ ਵੀ ਸਾਨੂੰ ਦੇਖੋ ਉਹਨੇ ਨਾ ਬੱਚੇ ਨਾਲ ਬਹੁਤ ਦਰਿੰਦਗੀ ਕੀਤੀ, ਬਹੁਤ ਗੰਦਾ ਕੰਮ ਕੀਤਾ, ਹੈ ਨਾ। ਹੁਣ ਤਾਂ ਸਾਡੇ ਲੋਕਾਂ ਨੂੰ ਅਕਲ ਆ ਜਾਣੀ ਚਾਹੀਦੀ ਹੈ, ਹੈ ਨਾ, ਵੀ ਤੁਸੀਂ ਕੀ ਕਰਨਾ। ਕੋਈ ਅਸੀਂ ਇਹ ਤਾਂ ਨਹੀਂ ਕਹਿੰਦੇ, ਅਸੀਂ ਤਾਂ ਪਰਸਨਲੀ ਨਹੀਂ ਬਲੀਵ ਕਰਦੇ ਤੁਸੀਂ ਡਾਂਗ ਸੋਟਾ ਚੱਕ ਲਓ, ਕਿਸੇ ਨੂੰ ਕੁੱਟੋ ਮਾਰੋ, ਵੈਸੇ ਕਰੋ ਵੈਸੇ ਕਰੋ। ਨਾ ਭਾਈ, ਤੁਹਾਡੇ ਕੋਲ ਹੋਰ ਬਥੇਰੇ ਹੱਲ ਨੇ। ਤੁਸੀਂ ਸਰਕਾਰ ਨੂੰ ਘੇਰ ਸਕਦੇ ਹੋ, ਸਰਕਾਰ ਖਿਲਾਫ ਧਰਨੇ ਲਾ ਸਕਦੇ ਹੋ ਵੀ ਕਾਨੂੰਨ ਬਣਾਇਆ ਜਾਵੇ, ਹੈ ਨਾ। ਯਾਰ ਸਾਡੇ ਇੱਥੇ ਭਰਾਵਾਂ ਦੀ ਦੁਕਾਨਾਂ ਨੇ ਸੇਮ, ਸਾਡੇ ਸਿੱਖ ਭਰਾਵਾਂ ਦੀ, ਹਿੰਦੂ ਭਰਾਵਾਂ ਦੀ, ਮੁਸਲਮ ਭਰਾਵਾਂ ਦੀ, ਈਸਾਈ ਭਰਾਵਾਂ ਦੀ, ਜਿਹੜਾ ਅੱਛਾ ਸਮਾਨ ਵੇਚਦੇ ਨੇ। ਤੁਸੀਂ ਸਸਤਾ ਸਮਾਨ ਲੈਣ ਦੇ ਚੱਕਰ 'ਚ ਰੇਹੜੀਆਂ 'ਚ ਉਹਨਾਂ ਤੋਂ ਲੈਂਦੇ ਹੋ 50 ਰੁਪਏ ਦੀ, ਤੁਸੀਂ 100 ਦੀ ਮਿਲ ਜੂਗੀ, ਪਰ ਜਾਊਗੀ ਤਾਂ ਆਪਣੇ ਪੰਜਾਬੀ ਕੋਲ, ਚਾਹੇ ਪੰਜਾਬੀ ਹਿੰਦੂ ਹੈ, ਚਾਹੇ ਮੁਸਲਿਮ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਹੈ ਨਾ। ਕਿਉਂਕਿ ਪੰਜਾਬ ਇਕੱਲਾ ਪੰਜਾਬੀਆਂ ਦਾ ਥੋੜ੍ਹੀ ਹੈਗਾ ਬਈ, ਹੈ ਨਾ, ਸਾਰਿਆਂ ਦਾ ਹੈ, ਤਾਂ ਸਭ ਦਾ ਪੰਜਾਬ ਹੈ ਨਾ, ਰਲ ਮਿਲ ਕੇ ਪੰਜਾਬ, ਸਭ ਨੇ ਕੁਰਬਾਨੀਆਂ ਕੀਤੀਆਂ ਹੋਈਆਂ ਨੇ। ਅਸੀਂ ਤਾਂ ਫੇਰ ਵੀ ਕਹਿੰਦੇ ਹਾਂ ਵੀ ਦੇਖੋ ਬਾਬਾ ਨਾਨਕ ਸਰਬੱਤ ਦਾ ਭਲਾ ਸਿਖਾਉਂਦਾ ਹੈ ਨਾ, ਪਰ ਕੁਝ ਕੁ ਰੂਲਸ ਹੈਗੇ ਨੇ ਭਾਈ, ਉਹ ਤੁਹਾਨੂੰ ਸਾਰਿਆਂ ਨੂੰ ਅਪਣਾਉਣੇ ਪੈਣਗੇ ਇਹਨਾਂ ਤੋਂ। ਜਿਵੇਂ ਕੰਮ ਆ ਆਪਣੀ ਪਿੰਡਾਂ ਦੀ ਲੇਬਰ ਨੂੰ ਕੰਮ ਦਿਓ, ਹੈ ਨਾ, ਇਹਨਾਂ ਨੂੰ ਜਿੰਨਾ ਇਹਨਾਂ ਨੂੰ ਇਗਨੋਰ ਕਰੋਗੇ ਭਾਈ, ਇਹਨਾਂ ਨੇ ਆਪੇ ਚਲੇ ਜਾਣਾ, ਕਿਉਂਕਿ ਇਹਨਾਂ ਨੂੰ ਬਹੁਤ ਵੱਡੇ ਵੱਡੇ ਸੁਪਨੇ ਦਿਖਾ ਕੇ ਇੱਥੇ ਪੰਜਾਬ ਦੇ ਅੰਦਰ ਲਿਆਇਆ ਜਾਂਦਾ ਹੈ। ਚੱਲੋ ਵੀ ਉੱਥੇ ਜਾ ਕੇ ਗੇੜਾ ਮਾਰ ਕੇ ਆਓ। ਜਿਹੜਾ ਪੰਜਾਬ 'ਚ ਆ ਜਾਂਦਾ ਉਹ ਤਾਂ ਕਹਿੰਦਾ ਯਾਰ ਇੱਥੇ ਵਰਗੀ ਤਾਂ ਯਾਰ ਉੱਥੇ ਤਾਂ ਉਜੜਿਆ ਹੋਇਆ ਸਿਸਟਮ ਆ ਪਰਲੇ ਵਾਲੇ ਪਾਸੇ ਦਾ, ਇੱਥੇ ਤਾਂ ਹਰਿਆਲੀ ਆ ਭਾਈ, ਇੱਥੇ ਤਾਂ ਕੰਮ ਆ, ਇੱਥੇ ਤਾਂ ਬੰਦਾ ਭੁੱਖਾ ਨਹੀਂ ਮਰਦਾ। ਉਹਨਾਂ ਨੂੰ ਪਤਾ ਯਾਰ ਇੱਥੇ ਤਾਂ ਸਭ ਕੁਝ ਆ, ਅਗਲਿਆਂ ਦਾ ਆ ਕੇ ਇੱਥੇ ਫਿਰ ਜੀ ਲੱਗਦਾ। ਸਰਕਾਰਾਂ ਚਾਹੁੰਦੀ ਆ ਇਹੀ ਕੁਛ ਨੇ। ਤੇ ਇਹ ਤਾਂ ਸਾਨੂੰ ਸੋਚਣਾ ਪਊਗਾ ਸਾਰਿਆਂ ਨੂੰ ਰਲ ਮਿਲ ਕੇ ਵੀ ਅਸੀਂ ਪਿੰਡਾਂ 'ਚ ਮਤੇ ਪਾ ਕੇ, ਹੈ ਨਾ, ਪਿਆਰ ਨਾਲ ਬੇਨਤੀ ਕਰਕੇ ਵੀ ਭਾਈ ਅਸੀਂ ਤੁਹਾਡਾ ਵੋਟਰ ਕਾਰਡ ਨਹੀਂ ਬਣਾਉਂਦੇ, ਆਧਾਰ ਕਾਰਡ ਨਹੀਂ ਬਣਾਉਂਦੇ, ਆਪਣੇ ਲੋਕਾਂ ਨੂੰ ਪਹਿਲ ਦਿਓ ਨਾ, ਆਪਣੇ ਲੋਕਾਂ ਨੂੰ ਪਹਿਲ ਦੇਣ ਲੱਗ ਜਾਓ।
ਇੱਕ ਤਬਕਾ ਇਹ ਵੀ ਆ ਨਵਦੀਪ, ਤੁਸੀਂ ਨਾਲ ਨਾਲ ਚਾਹ ਵੀ ਸੇਵਨ ਕਰਦੇ ਰਹੋ, ਤੇ ਇੱਕ ਤਬਕਾ ਇਹ ਵੀ ਕਹਿੰਦਾ ਜਦੋਂ ਕਰੋਨਾ ਵੇਲੇ ਤੁਸੀਂ ਦੇਖੋ ਸਾਰੇ ਜਿੰਨੇ ਵੀ ਇਹ ਪ੍ਰਵਾਸੀ ਆਪਣੇ ਘਰਾਂ ਨੂੰ ਵਾਪਸ ਪਰਤ ਗਏ ਸੀ, ਗੱਡੀਆਂ ਬੱਸਾਂ ਭਰ ਭਰ ਕੇ, ਉਸ ਤੋਂ ਬਾਅਦ ਹਾਰ ਪਾ ਪਾ ਕੇ ਸਾਡੇ ਪੰਜਾਬੀ ਹੀ ਇਹਨਾਂ ਨੂੰ ਲੈ ਕੇ ਆਏ ਸੀਗੇ ਸਟੇਸ਼ਨਾਂ ਤੋਂ, ਉਹ ਵੀ ਅਸੀਂ ਤਸਵੀਰਾਂ ਦੇਖੀਆਂ। ਜ਼ਿਮੀਂਦਾਰਾਂ ਤੇ ਵੀ ਸਵਾਲ ਚੁੱਕੇ ਜਾਂਦੇ ਆ ਕਿ ਇਹਨਾਂ ਨੂੰ ਪੰਜਾਬ ਦੇ ਵਿੱਚ ਵਾੜਨ ਵਾਲੇ ਇਹ ਨੇ।
ਗੱਲ ਬਿਲਕੁਲ ਯਾਰ, ਇਹਦੇ 'ਚ ਕੋਈ ਝੂਠ ਨਹੀਂ ਹੈਗਾ, ਠੀਕ ਹੈ ਨਾ। ਸਾਡੇ ਚੱਲ ਗਿਆ ਸੋਸ਼ਲ ਮੀਡੀਆ, ਅਸੀਂ ਸੋਸ਼ਲ ਮੀਡੀਆ ਨੂੰ ਜ਼ਿਆਦਾ ਦਿਮਾਗ ਤੇ ਹਾਵੀ ਕਰ ਲਿਆ ਬਾਈ।
ਰੀਲਾਂ ਬਣਾਉਣੀਆਂ, ਉਹਨਾਂ ਦੇ ਉਹ ਪਾਉਣੇ, ਠੀਕ ਹੈ ਯਾਰ। ਹੁਣ ਦੇਖੋ, ਸਾਰਾ ਕਸੂਰ ਜਦੋਂ ਜ਼ਿਮੀਂਦਾਰਾਂ ਦਾ ਕੱਢ ਦਿੰਦੇ ਨੇ ਨਾ, ਉਹ ਵੀ ਗਲਤ ਗੱਲ ਆ ਭਾਈ, ਹੈ ਨਾ। ਮੈਂ ਦੇਖਿਆ ਵੀ ਕਸੂਰ ਸਭ ਇਹ ਤੋਂ ਜ਼ਿਮੀਂਦਾਰ ਲੈ ਗਏ। ਦੇਖੋ, ਸਾਡੇ ਕੋਲ ਵੀ ਹੁੰਦੇ ਨੇ ਬਈਏ, ਠੀਕ ਹੈ। ਸਾਡੇ ਕੀ ਆ, ਸਾਡਾ ਇੱਕ ਠੇਕੇਦਾਰ ਆ, ਉਹਦੇ ਨਾਲ ਸਾਡੀ ਗੱਲ ਆ, ਹਰ ਸਾਲ ਹੁੰਦੀ ਹੈ, ਹੈ ਨਾ। ਉਹ ਠੇਕੇਦਾਰ ਕੀ ਕਰਦਾ, ਆਪਣੀ ਲੇਬਰ ਲੈ ਕੇ ਆਉਂਦਾ, ਆਪਣਾ ਝੋਨਾ ਲਾਉਂਦਾ ਆ, ਅਸੀਂ ਉਹਨੂੰ ਵਾਪਸ ਤੋਰ ਦਿੰਦੇ ਆ। ਕੋਈ ਸਪਰੇਅ ਵਾਲਾ ਰਹਿ ਜਾਂਦਾ, ਉਹ ਆਪਣੀ ਸਪਰੇਅ ਕਰਕੇ ਗੁਜ਼ਾਰਾ ਕਰਦਾ ਆ। ਪਰ ਸਾਡੇ ਨਹੀਂ ਹੈਗਾ ਇਹ ਕਲਚਰ ਆਧਾਰ ਕਾਰਡ ਬਣਾਉਣ ਵਾਲਾ। ਅਸੀਂ ਤਾਂ ਸਰਪੰਚ ਨੂੰ ਮਨਾ ਕਰਿਆ ਹੋਇਆ ਵੀ ਭਾਈ ਇਹ ਪੱਕੇ ਨਹੀਂ ਇੱਥੇ ਵਸਾਉਣੇ, ਸਾਡੇ ਸਿਰ ਤੇ ਬੈਠਣਗੇ। ਠੀਕ ਹੈ।
ਤੁਹਾਡੇ ਪਿੰਡ ਕਿਸੇ ਪ੍ਰਵਾਸੀ ਦੀ ਵੋਟ ਨਹੀਂ ਬਣਦੀ?
ਨਾ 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 ਬਾਈ, ਅਸੀਂ ਨਹੀਂ, ਅਸੀਂ ਤਾਂ ਸਾਫ਼ ਮਨਾ ਕਰਿਆ ਹੋਇਆ, ਠੀਕ ਹੈ ਨਾ, ਵੀ ਭਾਈ ਇਹ ਕੰਮ ਨਹੀਂ ਇੱਥੇ ਕਰਿਓ। ਮੈਂ ਤਾਂ ਟਾਈਮ ਟੂ ਟਾਈਮ ਅਗਲਿਆਂ ਦੇ ਕੰਨਾਂ 'ਚ ਕੱਢਦਾ ਰਹਿੰਦਾ ਆ, ਠੀਕ ਹੈ। ਹੁਣ ਜੇ ਜੋ ਜਮਾਂ ਹੀ ਕੋਈ ਆਪਣਾ ਜ਼ਮੀਰ ਮਾਰ ਕੇ ਬਣਾਈ ਜਾਊਗਾ, ਉਹ ਗੱਲ ਵੱਖਰੀ ਹੈ। ਪਰ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿਣਾ ਵੀ ਮੈਂ ਹਰ ਜਦੋਂ ਵੀ ਮੈਨੂੰ ਮਿਲਦੇ ਨੇ, ਮੈਂ ਸਿਰਫ ਇਹੀ ਗੱਲ ਕਰਦਾ ਵੀ ਨਾ ਪ੍ਰਵਾਸੀਆਂ ਦੀ ਵੋਟ ਨਹੀਂ ਜੀ ਪਿੰਡ 'ਚ ਬਣਾਉਣੀ, ਕਿਉਂਕਿ ਸਾਡਾ ਸ਼ਹਿਰ ਨਾਲ ਅਟੈਚ ਹੋਣ ਲੱਗ ਗਿਆ ਪਿੰਡ। ਸਾਡੇ ਤੋਂ ਸ਼ਹਿਰ 2 ਕਿਲੋਮੀਟਰ ਹੈ, ਤੁਹਾਨੂੰ ਪਤਾ ਵੀ ਸਾਡੇ ਪਿੰਡਾਂ 'ਚ ਹੀ ਵੜਨਗੇ ਸਭ ਤੋਂ ਪਹਿਲਾਂ ਇਹ ਹੈ ਨਾ। ਅਸੀਂ ਉਹਨਾਂ ਨੂੰ ਕੋਸ਼ਿਸ਼ ਕਰ, ਪਰ ਸਾਡੇ ਇੰਨਾ ਜੇ ਸਿਸਟਮ ਇੱਥੇ ਆ ਨਾ, ਇਹ ਸਾਡੇ ਨਹੀਂ ਇੰਨਾ ਹੈਗਾ, ਸਾਡੇ ਬਹੁਤ ਘੱਟ ਨੇ।
ਅੱਛਾ, ਇਹ ਸਿਸਟਮ ਠੀਕ ਆ? ਜਿਵੇਂ ਅੱਜ ਬਹੁਤ ਸਾਰੀਆਂ ਜਥੇਬੰਦੀਆਂ ਨੇ, ਉਹ ਕੀ ਕਰਦੀਆਂ ਨੇ, ਉਹ ਜਾ ਕੇ ਸ਼ਹਿਰਾਂ ਦੇ ਵਿੱਚ ਰੇਹੜੀਆਂ ਵਾਲੇ ਨੇ ਜਿਹੜੇ ਪ੍ਰਵਾਸੀ ਰੇਹੜੀਆਂ ਲਾਈ ਬੈਠੇ ਕੰਮ ਕਰ ਰਹੇ ਆ, ਉਹਨਾਂ ਨੂੰ ਕਹਿ ਰਹੇ ਆਧਾਰ ਕਾਰਡ ਚੈੱਕ ਕਰਾਓ, ਉਹਨਾਂ ਨੂੰ ਦਬਕੇ ਮਾਰੇ ਜਾ ਰਹੇ ਆ ਤੇ ਪ੍ਰਸ਼ਾਸਨ ਕਹਿ ਰਿਹਾ ਕਿ ਤੁਸੀਂ ਕਾਨੂੰਨ ਹੱਥ 'ਚ ਲੈਂਦੇ ਹੋ ਤਾਂ ਅਸੀਂ ਤੁਹਾਡੇ ਤੇ ਕਾਰਵਾਈ ਕਰਾਂਗੇ।
ਗੱਲ ਨਾ ਦੇਖੋ ਫੇਰ ਉੱਥੇ ਹੀ ਆ, ਮਰ ਕੌਣ ਰਿਹਾ? ਫੇਰ ਮਰਨਗੇ ਸਾਡੇ ਪੰਜਾਬੀ, ਹਨ। ਇਹ ਸਰਕਾਰਾਂ ਤਾਂ ਚਾਹੁੰਦੀ ਇਹੀ ਕੁਝ ਨੇ ਵੀ ਇਹ ਇਹੋ ਜਿਹਾ ਇਹਨਾਂ ਦੀ ਇਮੇਜ ਪੰਜਾਬੀਆਂ ਦੀ ਐਵੇਂ ਦੀ ਬਣਾਓ ਵੀ ਕੱਲ ਨੂੰ ਇਹਨਾਂ ਦਾ ਅਸੀਂ ਇਹਨਾਂ ਦੇ ਸਿਰਾਂ ਤੇ ਬਿਠਾਈਏ, ਇਹਨਾਂ ਨੂੰ ਲੜਾ ਸਕੀਏ ਇਹਨਾਂ ਨਾਲ, ਹੈ ਨਾ, ਕਿਉਂਕਿ ਇਹਨੇ ਤਾਦਾਦ ਇੰਨੀ ਜ਼ਿਆਦਾ ਕਰ ਦਿੱਤੀ ਗਈ ਹੈ, ਹੈ ਨਾ। ਤੇ ਉਹ ਤਾਂ ਐਵੇਂ ਦਾ ਮਾਹੌਲ ਸਿਰਜਣਗੇ ਸਾਰੇ ਦੇ ਸਾਰੇ, ਹੈ ਨਾ। ਪਰ ਆਪਾਂ ਨੂੰ ਯਾਰ ਆਪਣੇ ਸਾਰਿਆਂ ਬਾਰੇ ਸੋਚ ਕੇ, ਹੈ ਨਾ, ਵੀ ਸਾਡੇ ਫਲਸਫੇ ਕੀ ਨੇ, ਹੈ ਨਾ, ਅਸੀਂ ਸਾਡਾ ਧਰਮ ਸਾਨੂੰ ਕੀ ਸਿਖਾਉਂਦਾ ਆ, ਹੈ ਨਾ, ਵੀ ਉਹਨਾਂ ਚੀਜ਼ਾਂ ਨੂੰ ਸੋਚ ਕੇ ਸਾਡੇ ਕੋਲ ਲੜਾਈ ਤੋਂ ਬਿਨਾਂ ਵੀ ਬਹੁਤ ਹੱਲ ਨੇ ਜੇ ਅਸੀਂ ਕੱਢਣ ਦੇ ਆਈਏ। ਹੁਣ ਅਸੀਂ ਵੀ ਯਾਰ ਕਿਸਾਨੀ ਦੀ ਲੜਾਈ ਲੜਦੇ ਆਂ ਬਾਈ, ਹੈ ਨਾ। ਹੁਣ ਤਾਂ ਅਸੀਂ ਸਾਰਾ ਦਿਨ ਡਾਂਗ ਸੋਟਾ ਚੱਕ ਕੇ ਫਿਰੀ ਜਾਈਏ, ਸਰਕਾਰ ਸਾਨੂੰ ਕੁੱਟਦੀ ਵੀ ਆ, ਜੇਲ੍ਹਾਂ 'ਚ ਵੀ ਕਰਦੀ ਆ, ਸਭ ਕੁਝ ਕਰਦੀ ਆ, ਕਿਉਂਕਿ ਸਾਡੇ ਕੋਲ ਰਾਜ ਨਹੀਂ ਹੈਗਾ ਬਾਈ ਇੱਥੇ, ਹੈ ਨਾ। ਅਸੀਂ ਸਿਰਫ ਸਰਵਾਈਵ ਕਰ ਰਹੇ ਹਾਂ ਇੱਥੇ। ਜੇ ਆਪਣਾ ਰਾਜ ਆਊਗਾ, ਹੈ ਨਾ, ਫਿਰ ਤਾਂ ਇਹ ਧਰਨੇ ਪ੍ਰਦਰਸ਼ਨ ਥੋੜੀ ਸਾਡੇ ਰਾਜ 'ਚ ਹੋਣਗੇ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਸ ਟਾਈਮ ਕਿ ਬਈ ਇਹ ਆਉਂਦੇ ਨਹੀਂ ਹੋਣਗੇ, ਪ੍ਰਵਾਸੀ ਆਉਂਦੇ ਹੋਣਗੇ, ਹੈ ਨਾ?
ਬਿਲਕੁਲ।
ਬਿਲਕੁਲ ਆਉਂਦੇ ਹੋਣਗੇ। ਪਰ ਯਾਰ ਸਦੀਆਂ ਤੋਂ ਚੱਲਦਾ ਆਉਂਦਾ ਹੈ ਨਾ।
ਨਹੀਂ, ਪ੍ਰਵਾਸ ਤਾਂ ਬਹੁਤ ਸਦੀਆਂ ਤੋਂ ਚੱਲਦਾ ਆ ਰਿਹਾ ਹੈਗਾ।
ਪਰ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ, ਅਸੀਂ ਕੋਈ ਡਾਂਗ ਸੋਟਾ ਥੋੜੀ ਫੇਰਦੇ ਸੀਗੇ। ਕੁਝ ਕਾਨੂੰਨ ਹੁੰਦੇ ਨੇ, ਕੁਝ ਕਾਇਦੇ ਹੁੰਦੇ ਨੇ, ਹੈ ਨਾ, ਕੁਝ ਲਿਮਿਟੇਸ਼ਨਸ ਹੁੰਦੀਆਂ ਨੇ, ਹੈ ਨਾ। ਉਹ ਕੰਮ ਸਰਕਾਰਾਂ ਦਾ ਹੁੰਦਾ ਹੈ ਨਾ। ਪਰ ਆਪਾਂ ਅੱਜ ਦੇ ਡੇਟ ਹਾਂ, ਕਿਤੇ ਨਹੀਂ ਬਣ ਸਕਦਾ ਹੁਣ ਯਾਰ।
ਤੁਹਾਨੂੰ ਲੱਗਦਾ ਪੰਜਾਬ 'ਚ ਕਾਨੂੰਨ ਬਣ ਸਕਦਾ ਬਾਈ? ਕਿਵੇਂ ਬਣ ਸਕਦਾ?
ਦੇਖੋ
ਸਾਡੇ ਚੀਫ ਸੈਕਟਰੀ ਬਾਹਰ ਦੇ ਆ, ਸਾਡੇ ਜਿਹੜੇ ਅਫਸਰ ਲੋਬੀ ਆ, ਜਿਨ੍ਹਾਂ ਨੇ ਕਾਨੂੰਨ ਤਿਆਰ ਕਰਨੇ ਆ, ਉਹੀ ਬਾਹਰਲੇ ਸਟੇਟਾਂ ਤੋਂ ਲੱਗੇ ਹੋਏ ਆ, ਤਾਂ ਪੰਜਾਬ ਦੇ ਹਿੱਤ ਦੀ ਗੱਲ ਕਰੂ ਕੌਣ?
ਬਾਈ, ਜਿੱਦੇ ਤੁਸੀਂ ਸੋਚਦੇ ਹੋ ਕਾਨੂੰਨ ਬਣ ਜਾਊਗਾ ਵੀ ਇੱਥੇ ਬਣ ਜਾਊਗਾ ਤਾਂ ਵੀ ਇਸ ਰਾਜ ਦੇ ਅੰਦਰ ਬਣ ਜਾਊਗਾ, ਫਿਰ ਤਾਂ ਭੁੱਲ ਜਾਓ, ਫਿਰ ਨਹੀਂ ਬਣਦਾ ਕਾਨੂੰਨ ਕਨਾਨ। ਅਗਲੇ ਯਾਰ ਅਗਲੇ ਨੇ ਬਣਾਉਣਾ ਹੁੰਦਾ ਕਦੇ ਦੇ ਨਾ ਬਣਾ ਲੈਣੇ। ਹੁਣ ਜ਼ਮੀਨਾਂ ਵਾਲੇ ਲਾ ਲਿਓ, ਚਲੋ ਕਾਨੂੰਨ ਦੀ ਗੱਲ ਕਰ ਲੈਂਦੇ ਅਸੀਂ ਜਾਂ ਕਾਨੂੰਨ ਵਾਲੇ ਪਾਸੇ ਵੀ ਆ ਜਾਂਦੇ ਹਾਂ।
ਉੱਤਰਾਖੰਡ 'ਚ ਵੀ ਨਹੀਂ ਜ਼ਮੀਨ ਲੈ ਸਕਦਾ ਕੋਈ, ਉਧਰ ਆਪਣਾ ਰਾਜਸਥਾਨ ਵਾਲਿਆਂ ਨੇ ਵੀ ਕਰਤੀ ਹੈ ਨਾ।
ਹਿਮਾਚਲ 'ਚ ਨਹੀਂ ਲੈ ਸਕਦੇ।
ਹਾਂ, ਹਰਿਆਣਾ ਪੰਜਾਬ ਤਾਂ ਮਹਾ ਪੰਜਾਬ ਆ, ਇਹ ਤਾਂ ਮੇਨ ਆ। ਜੇ ਸੋਚਿਆ ਵੀ ਹਰਿਆਣੇ 'ਚ ਨਹੀਂ ਲੈ ਸਕਦੇ, ਹਰਿਆਣੇ ਜਿਵੇਂ ਇੱਧਰ ਉਜਾੜ ਰਹੇ ਨੇ ਉਵੇਂ ਹੀ ਹਰਿਆਣੇ ਨੂੰ ਉਜਾੜ ਰਹੇ ਨੇ। ਜੇ ਲੈਂਡ ਪੂਲਿੰਗ ਇੱਧਰ ਆਉਂਦੀ ਆ ਤਾਂ ਉਹ ਹਰਿਆਣੇ 'ਚ ਵੀ ਆਉਂਦੀ ਆ। ਜੇ ਤਿੰਨ ਕਾਨੂੰਨ ਇੱਥੇ ਹੁੰਦੇ ਨੇ ਤਾਂ ਉਹ ਹਰਿਆਣੇ 'ਚ ਵੀ ਆਉਂਦੇ ਨੇ। ਉਹਨਾਂ ਨੂੰ ਪਤਾ ਇਹ ਮਹਾ ਪੰਜਾਬ ਆ, ਠੀਕ ਹੈ, ਇਹਨਾਂ ਨੂੰ ਬਰਾਬਰ ਉਜਾੜ ਰਹੇ ਨੇ ਦੋਨਾਂ ਨੂੰ, ਠੀਕ ਹੈ, ਉੱਧਰ ਹੀ ਇੰਨਾ ਉਜਾੜ ਰਹੇ ਨੇ, ਹਾਂ ਹੁਣ ਇਕੱਠੇ ਉਜਾੜ ਰਹੇ ਨੇ ਵੀ ਹੈ ਨਾ ਇਹਨਾਂ ਦੀ ਡੈਮੋਗ੍ਰਾਫੀ, ਕਿਉਂਕਿ ਇਹ ਸਾਡਾ ਬਲੱਡ ਤਕਰੀਬਨ ਸੇਮ ਆ ਸਾਰਿਆਂ ਦਾ, ਹੈ ਨਾ।
ਪਹਿਲਾਂ ਆਪਸ 'ਚ ਵੰਡ ਕੇ ਉਜਾੜਿਆ,
ਤੇ ਗੱਲ ਉੱਥੇ ਆ ਵੀ ਕਾਨੂੰਨ ਜੇ ਤੁਸੀਂ ਸੋਚੋਗੇ ਵੀ ਇਹ ਸਰਕਾਰਾਂ ਬਣਾਉਣਗੀਆਂ ਜਾਂ ਸੈਂਟਰ ਬਣਾ ਦੂਗਾ ਜਾਂ ਭਗਵੰਤ ਮਾਨ ਬਣਾ ਦੂਗਾ, ਭਗਵੰਤ ਮਾਨ ਦੇ ਪੱਲੇ ਕੀ ਆ? ਭਗਵੰਤ ਮਾਨ ਤਾਂ ਕਠਪੁਤਲੀ ਆ, ਜਿਵੇਂ ਮਰਜ਼ੀ ਨਚਾ ਲਓ ਇਹਨੂੰ। ਇਹਦਾ ਭਾਈ ਜਦੋਂ ਤੁਹਾਡਾ ਰਾਜ ਵਾਲੇ ਪਾਸੇ ਨੇ ਤੁਸੀਂ ਅੱਗੇ ਨੂੰ ਵਧੋਗੇ, ਤੁਸੀਂ ਆਜ਼ਾਦ ਸੋਚ ਰੱਖੋਗੇ, ਆਜ਼ਾਦੀ ਦੀ ਸੋਚ ਰੱਖੋਗੇ, ਇਹ ਮਸਲੇ ਫੇਰ ਹੱਲ ਹੋਣੇ ਨੇ ਕੁੱਲ ਮਿਲਾ ਕੇ, ਹੈ ਨਾ। ਇਹ ਤਾਂ ਇਹ ਹੈ ਵੀ ਹੁਣ ਇੱਥੇ ਸਰਵਾਈਵ ਕਰਨ ਵਾਸਤੇ ਤੁਸੀਂ ਸਰਕਾਰ ਨਾਲ ਮੱਥਾ ਲਾ ਸਕਦੇ ਹੋ, ਜਿਵੇਂ ਅਸੀਂ ਸਰਕਾਰ ਨਾਲ ਮੱਥਾ ਲਾ ਰੱਖਿਆ, ਧਰਨੇ ਪ੍ਰਦਰਸ਼ਨ ਕਰਦੇ ਹਾਂ, ਬੈਠੇ ਰਹਿੰਦੇ ਹਾਂ, ਸਾਨੂੰ ਕੁੱਟਦੇ ਨੇ, ਕੇਸ ਪਾਉਂਦੇ ਨੇ, ਸਾਡੇ ਚੱਡੇ ਪਾੜਦੇ ਨੇ, ਬਹੁਤ ਕੁਝ ਕਰਦੇ ਨੇ, ਤਸ਼ੱਦਦ ਕਰਦੇ ਨੇ, ਕਿਉਂਕਿ ਅਸੀਂ ਗੁਲਾਮੀ 'ਚ ਹਾਂ ਭਾਈ ਇਸ ਟਾਈਮ, ਹੈ ਨਾ। ਇਸ ਗੱਲ ਨੂੰ ਮੰਨਣਾ ਪੈਣਾ ਆ।
ਕੋਈ ਖੇਤਰੀ ਪਾਰਟੀਆਂ ਤੋਂ ਵੀ ਉਮੀਦ ਨਹੀਂ ਹੈ।
ਹਾਂ, ਕਿਸੇ ਤੋਂ ਵੀ ਨਹੀਂ ਬਾਈ, ਕਿਸੇ ਤੋਂ ਵੀ ਨਹੀਂ, ਨਾ ਹੁਣ ਵਾਲੇ ਤੋਂ ਨਾ ਆਉਣ ਵਾਲਿਆਂ ਤੋਂ, ਹੈ ਨਾ, ਵੀ ਕੋਈ ਇਹਨਾਂ ਮਸਲਿਆਂ ਦਾ ਹੱਲ ਕਰੂਗਾ, ਕਿਉਂਕਿ ਸਿਸਟਮ ਹੀ ਐਵੇਂ ਦਾ ਆ।
ਨਵਾਂ ਅਕਾਲੀ ਦਲ ਦਾ ਗਠਨ ਹੋਇਆ ਅਕਾਲ ਤਖਤ ਦੀ ਰਹਿਨੁਮਾਈ ਹੇਠ, ਜਥੇਦਾਰ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਉਹਦੇ ਪ੍ਰਧਾਨ ਚੁਣੇ ਗਏ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਤੋਂ ਵੀ ਉਮੀਦਾਂ ਨਹੀਂ ਹੈ।
ਸਿਸਟਮ ਕੀ ਆ ਨਾ, ਦਿਖਾਈ ਤਾਂ ਹੈਗੀ ਨਹੀਂ ਗਿਆਨੀ ਹਰਪ੍ਰੀਤ ਸਿੰਘ ਨੇ ਉਮੀਦ ਕੋਈ ਸਾਨੂੰ, ਕੋਈ ਵਿਜ਼ਨ ਤਾਂ ਦਿਖਾਉਂਦਾ ਸਾਨੂੰ ਵੀ ਮੈਂ ਇਸ ਤਰੀਕੇ ਦੀ ਰਾਜਨੀਤੀ ਲੈ ਕੇ ਆਉਂਗਾ, ਵੀ ਮੈਂ ਕੁਝ ਐਵੇਂ ਦਾ ਲੈ ਕੇ ਆਉਂਗਾ, ਮੈਂ ਤੁਹਾਡਾ ਐਵੇਂ ਦਾ ਭਲਾ ਕਰੂੰਗਾ। ਮੈਂ ਤਾਂ ਉਹਨਾਂ ਦੀ ਸਾਰੀ ਕਾਨਫਰੰਸਾਂ ਵੀ ਸੁਣਦਾ ਆ, ਹੈ ਨਾ, ਮੈਂ ਸਭ ਕੁਝ ਆਪਾਂ ਵਾਚ ਕਰਦੇ ਹਾਂ।
ਤੇ ਜਿਹੜਾ ਉਹਨਾਂ ਨੇ ਇੰਨਾ ਮੈਨੀਫੈਸਟੋ ਰੱਖਿਆ ਬਾਈ, ਇੰਨਾ ਮੈਨੀਫੈਸਟੋ ਰੱਖਿਆ, ਉਹਨਾਂ ਨੇ ਕਿਹਾ 10 ਮੰਗਾਂ ਮੁੱਖ, ਪੰਜਾਬੀਆਂ ਦੇ ਹੱਕ, ਪੰਜਾਬ ਦੇ ਹੱਕ, ਚੰਡੀਗੜ੍ਹ ਦਾ ਮਤਾ, ਚਾਹੇ ਬੰਦੀ ਸਿੰਘਾਂ ਦੀ ਗੱਲ ਹੋਵੇ, ਤਾਂ ਜਿਹੜਾ ਅਸਲੀ ਅਕਾਲੀ ਦਲ ਦਾ ਗਠਨ ਸੀਗਾ ਉਹ ਅਕਾਲੀ ਰਾਜਨੀਤੀ ਉਹ ਕਹਿੰਦੇ ਅਸੀਂ ਕਰਾਂਗੇ, ਅਸੀਂ ਉਹ ਰਾਜਨੀਤੀ ਨਹੀਂ ਕਰਾਂਗੇ ਪਰਚਿਆਂ ਲਈ ਜਿਵੇਂ ਹੁਣ ਤੱਕ ਦੀਆਂ ਸਰਕਾਰਾਂ ਕਰਦੀਆਂ ਆਈਆਂ, ਜਿੱਥੇ ਵੀ ਪੰਜਾਬ ਤੇ ਪੰਥ ਦੀ ਗੱਲ ਹੋਊਗੀ ਸਭ ਤੋਂ ਪਹਿਲਾਂ ਮੂਹਰੇ ਖੜਾਂਗੇ।
ਪਰ ਭਗਵੰਤ ਮਾਨ ਕੀ ਕਹਿੰਦਾ ਸੀ? ਭਗਵੰਤ ਮਾਨ ਵੀ ਤਾਂ ਇਹੀ ਕੁਝ ਕਹਿੰਦਾ ਸੀਗਾ। ਭਗਵੰਤ ਮਾਨ ਨੇ ਕਰ ਲਿਆ। ਬੰਦੀ ਸਿੰਘ ਵਾਲੀ ਗੱਲ ਤੇ ਆ ਜਾਂਦੇ ਆ, ਥੋੜਾ ਟਾਈਮ ਰੁਕੋ, ਥੋੜਾ ਜਿਹਾ ਨੇੜੇ ਜਿਹੇ ਨੂੰ ਹੋ ਜਾਣ ਦੇ ਇਲੈਕਸ਼ਨ। ਅੱਛਾ, ਅੱਜ ਆਪਸ 'ਚ ਗੱਲਾਂ ਕਰ ਰਹੇ ਆ ਨਾ, ਮੋਦੀ ਹੁਣੀ ਆਪਣੇ ਮੂੰਹ ਤੋਂ ਕਹਿਣਗੇ ਅਨੰਦਪੁਰ ਸਾਹਿਬ ਦਾ ਮਤਾ ਦੇ ਦਈਏ ਤੁਹਾਨੂੰ, ਚੰਡੀਗੜ੍ਹ ਦੇ ਦਈਏ, ਤੁਹਾਡੇ ਰਾਈਟ ਦੇ ਦਈਏ ਤੁਹਾਨੂੰ, ਪੰਜਾਬੀ ਸੂਬਾ ਦੇ ਦਈਏ, ਸਭ ਕੁਝ ਦੇ ਦਿੰਦੇ ਆ ਤੁਹਾਨੂੰ, ਹੈ ਨਾ। ਸਭ ਕੁਝ ਆਪਣੇ ਮੂੰਹ ਤੋਂ ਕਹਿਣਗੇ, ਥੋੜੇ ਦਿਨ ਰੁਕੋ, ਹਾਲੇ ਤੋਂ ਹਰਪ੍ਰੀਤ ਨੇ 10 ਮੰਗਾਂ ਕਹੀਆਂ ਨੇ ਨਾ, ਉਹ ਸੈਂਟਰ ਆਪੇ ਕਹੂਗਾ ਤੁਹਾਨੂੰ ਥੋੜੇ ਟਾਈਮ ਬਾਅਦ ਆ ਕੇ, ਠੀਕ ਹੈ ਨਾ, ਵੀ ਬਸ ਇਹ ਬੰਨੇ ਹੱਥ ਸਾਡੇ ਨਾਲ ਰਹੋ।
ਮਤਲਬ ਗਿਆਨੀ ਹਰਪ੍ਰੀਤ ਸਿੰਘ ਸੈਂਟਰ ਨਾਲ ਰਲੇ ਹੋਏ ਆ?
ਨਹੀਂ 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 ਨਹੀਂ, ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਕੋਈ ਰਲਿਆ ਹੋਇਆ ਕਿਸੇ ਨਾਲ, ਕੋਈ ਨਹੀਂ ਰਲਿਆ ਹੋਇਆ, ਹੈ ਨਾ।
ਚਲੋ ਇੰਡੀਵਿਜੂਅਲ ਇੱਕ ਪਾਰਟੀ ਨਾ ਛੱਡੋ, ਸਾਰੀਆਂ ਦੱਸ ਦਿਓ।
ਇਹ
ਤੁਹਾਨੂੰ ਲੱਗਦਾ ਕਿ ਜਿੰਨੀਆਂ ਵੀ ਪਾਰਟੀਆਂ ਪੰਜਾਬ 'ਚ ਹੈਗੀਆਂ ਨੇ, ਖੇਤਰੀ ਪਾਰਟੀਆਂ ਨੇ, ਉਹ ਕਹਿੰਦੀਆਂ ਅਸੀਂ ਸੈਂਟਰ ਦੇ ਨਾਲ ਅੱਡਾ ਲਾਵਾਂਗੇ, ਤੁਹਾਨੂੰ ਲੱਗਦਾ ਕਿ ਉਹ ਸੈਂਟਰ ਦੇ ਨਾਲ ਹੱਥ ਮਿਲਾ ਕੇ ਨਹੀਂ ਚੱਲ ਰਹੀਆਂ?
ਲਾਇਆ ਤਾਂ ਹੈਗਾ ਨਹੀਂ ਕਿਸੇ ਨੇ, ਤੁਸੀਂ ਇਤਿਹਾਸ ਤਾਂ ਚੱਕੋ।
ਜਦੋਂ ਬਾਦਲ ਸ਼ੁਰੂ ਜਿਹੜਾ ਅਕਾਲੀ ਦਲ ਸੀਗਾ, ਉਹਨੇ ਕਾਂਗਰਸ ਨਾਲ ਵੀ ਅਲਾਈਅੰਸ ਕਰਿਆ ਹੈ ਨਾ, ਜਦੋਂ ਕਾਂਗਰਸ ਮਤਲਬ ਅਪ ਹੁੰਦੀ ਸੀ ਹੈ ਨਾ 77 ਤੋਂ ਪਹਿਲਾਂ ਦੀ। ਉਹ ਤੋਂ ਬਾਅਦ ਅਕਾਲੀ ਦਲ ਬੀਜੇਪੀ ਨਾਲ 1997 ਚ ਅਲਾਈਅੰਸ ਕਰ ਲੈਂਦਾ ਆ, ਠੀਕ ਹੈ, ਦਿੱਲੀ ਨਾਲ ਰਲ ਗਏ ਨਾ। ਉਹ ਤੋਂ ਬਾਅਦ ਫਿਰ ਕਾਂਗਰਸ ਆ ਜਾਂਦੀ ਆ, ਫਿਰ 10 ਸਾਲ ਫਿਰ ਅਕਾਲੀ ਦਲ ਬੀਜੇਪੀ ਨਾਲ ਆ ਜਾਂਦੇ ਨੇ, ਹੈ ਨਾ। ਉਹ ਤੋਂ ਬਾਅਦ ਆਮ ਆਦਮੀ ਪਾਰਟੀ ਆ ਜਾਂਦੀ ਹੈ, ਹੈ ਨਾ। ਆਮ ਆਦਮੀ ਪਾਰਟੀ ਨੂੰ ਤੁਸੀਂ ਅੱਜ ਦੇਖ ਰਹੇ ਹੋ ਬੀਜੇਪੀ ਨਾਲ ਭੁਗਤ ਰਹੇ, ਸੈਂਟਰ ਨਾਲ। ਫਿਰ ਆਪਾਂ ਕਿਵੇਂ ਕਹਿ ਦਈਏ ਵੀ ਉਹਨਾਂ ਨਾਲ ਨਹੀਂ ਭੁਗਤਦੇ? ਇਹ ਭੁਗਤਦੇ ਤਾਂ ਹੈਗੇ ਨੇ।
ਮੈਨੂੰ ਨਾ ਉਹ ਹੁਣ ਬਿਆਨ ਚੇਤੇ ਆ ਗਿਆ ਤੁਹਾਡੀ ਗੱਲ ਚੋਂ, ਤੁਸੀਂ ਇਸ ਕਰਕੇ ਸ਼ਾਇਦ ਉਹ ਗੱਲ ਕਹੀ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦਾ ਇੱਕ ਬਿਆਨ ਇਹ ਵੀ ਸੀਗਾ ਕਿ ਸਾਡੀ ਦਿੱਲੀ ਨਾਲ ਯਾਰੀ ਰਹੀ ਆ, ਹੱਸ ਕੇ ਬੋਲੇ ਸੀ ਉਹ।
ਨਹੀਂ, ਦੇਖੋ, ਮੈਂ ਇਸ ਚੀਜ਼ ਬਾਰੇ ਨਾ ਆਪਾਂ ਟਿੱਪਣੀ ਕਰੀਏ, ਨਾ ਸਾਨੂੰ ਪਤਾ ਉਹਨਾਂ ਦੀ ਯਾਰੀ ਹੈਗੀ ਆ ਕਿ ਨਹੀਂ ਹੈਗੀ ਆ, ਠੀਕ ਹੈ, ਉਹਨਾਂ ਦੀ ਇੱਕ ਵਿਚਾਰਧਾਰਾ ਆ।
ਵੈਸੇ ਜਥੇਦਾਰਾਂ ਨੂੰ ਵਿਚਰਨਾ ਚਾਹੀਦਾ ਇਸ ਤਰੀਕੇ ਦੇ ਨਾਲ, ਇੱਕ ਜਥੇਦਾਰ ਦੇ ਅਹੁਦੇ ਦੇ ਉੱਤੇ ਬੈਠਣਾ?
ਹਾਂ, ਜਥੇਦਾਰ ਨੂੰ ਸਭ ਕੁਝ, ਸਾਰਾ ਕੁਝ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਕਿਹਾ ਵੀ ਭਾਈ ਸਾਰਿਆਂ ਦੇ ਗ੍ਰੰਥ ਪੜ੍ਹੋ, ਸਾਰਿਆਂ ਦੀ ਰਾਜਨੀਤੀ ਪੜ੍ਹੋ, ਸਾਰਿਆਂ ਨਾਲ ਉਠੋ ਬੈਠੋ, ਹੈ ਨਾ, ਸਭ ਕੁਝ ਕਰੋ। ਹੁਣ ਔਰੰਗਜ਼ੇਬ ਦਾ ਜਿਹੜਾ ਪੁੱਤਰ ਸੀ ਬਹਾਦਰ ਸ਼ਾਹ ਜ਼ਫਰ, ਹੈ ਨਾ, ਠੀਕ ਹੈ, ਉਹਨੂੰ ਰਾਜ ਕਿਹਨੇ ਲੈ ਕੇ ਦਿੱਤਾ ਸੀਗਾ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲੈ ਕੇ ਦਿੱਤਾ ਸੀ ਨਾ। ਤੇ ਔਰੰਗਜ਼ੇਬ ਕੌਣ ਸੀਗਾ? ਜਿਹਨੇ ਇਹ ਸਾਰਾ ਤਾਮਝਾਮ ਰਚਿਆ ਸੀਗਾ, ਹੈ ਨਾ, ਜਾਂ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਸਾਡੇ ਸਾਹਿਬਜ਼ਾਦੇ ਸ਼ਹੀਦ ਕਰੇ ਸੀਗੇ, ਹੈ ਨਾ, ਮਾਤਾ ਗੁਜਰੀ ਸ਼ਹੀਦ ਕੀਤੀ ਸੀਗੀ, ਠੀਕ ਹੈ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਸੀਗਾ, ਠੀਕ ਹੈ। ਤੇ ਗੱਲ ਕੀ ਹੈ? ਗੱਲ ਵਿਚਰਨ ਦੀ ਹੈ, ਪਰ ਆਪਣੇ ਹਿੱਤ ਦੇਖਣੇ ਪੈਂਦੇ ਨੇ ਨਾ ਵੀ ਪੰਜਾਬ ਦੇ ਹਿੱਤ ਕੀ ਨੇ। ਉਹ ਤਾਂ ਉਹ ਰਾਜਨੀਤੀ ਸਮਝ ਦੀ ਗੱਲ ਆ ਵੀ ਤੁਸੀਂ ਵਿਚਰ ਸਕਦੇ ਹੋ, ਤੁਸੀਂ ਗੱਲ ਕਰ ਸਕਦੇ ਹੋ, ਹੈ ਨਾ, ਪਰ ਤੁਹਾਡਾ ਗੱਲ ਕਰਨ ਦਾ ਤਰੀਕਾ ਕੀ ਹੈ? ਤੁਸੀਂ ਉਹਦੇ ਚੋਂ ਕੀ ਕੱਢਣਾ ਚਾਹੁੰਦੇ ਹੋ? ਤੁਸੀਂ ਆਪਣੇ ਪਰਸਨਲ ਹਿੱਤ ਕੱਢਣਾ ਚਾਹੁੰਦੇ ਹੋ ਜਾਂ ਪੰਜਾਬ ਦਾ ਭਲਾ ਕੱਢਣਾ ਚਾਹੁੰਦੇ ਹੋ? ਇਸ ਕਰਕੇ ਅਸੀਂ ਕਹਿੰਦੇ ਆ ਵੀ ਭਾਈ ਕਿਸੇ ਨਾਲ ਵਿਚਰਨਾ, ਉੱਠਣਾ ਬੈਠਣਾ, ਇਲਜ਼ਾਮ ਲਾਣੇ ਇਹ ਨਹੀਂ, ਪਰ ਤੁਸੀਂ ਸਾਨੂੰ ਕੀ ਗੱਲ ਉੱਥੇ ਆ ਜਾਂਦੀ ਹੈ ਨਾ ਵੀ ਤੁਸੀਂ ਕਿਹਾ ਵੀ ਤੁਸੀਂ ਸਾਨੂੰ ਵੀ ਤੁਹਾਨੂੰ ਉਮੀਦ ਨਹੀਂ ਹੈਗੀ ਗਿਆਨੀ ਹਰਪ੍ਰੀਤ ਸਿੰਘ ਤੋਂ। ਸਾਨੂੰ ਉਮੀਦਾਂ ਹੈਗੀਆਂ ਨੇ, ਸਾਨੂੰ ਸਾਰਿਆਂ ਤੋਂ, ਅਸੀਂ ਸਾਰਿਆਂ ਤੋਂ ਉਮੀਦਾਂ ਹੀ ਰੱਖੀਆਂ ਨੇ ਅੱਜ ਤੱਕ। ਅਸੀਂ ਆਮ ਆਦਮੀ ਪਾਰਟੀ ਤੋਂ ਵੀ ਰੱਖੀ, ਤੁਹਾਡੀ ਤੋਂ ਵੀ ਰੱਖੀ, ਪਰ ਸਾਨੂੰ ਕੋਈ ਵਿਜ਼ਨ ਤਾਂ ਦਿਖਾਓ ਨਾ ਵੀ ਯਾਰ ਆਹ ਵਿਜ਼ਨ ਆ ਸਾਡਾ ਭਾਈ, ਅਸੀਂ ਐਵੇਂ ਪੰਜਾਬ ਨੂੰ ਬਚਾ ਲਾਂਗੇ, ਠੀਕ ਹੈ ਨਾ। ਅਸੀਂ ਜੇ ਸੋਚਦੇ ਨੇ ਵੀ ਪਿੱਛੇ ਇਹਨਾਂ ਨੂੰ ਨਹੀਂ ਕੋਈ ਦੇਖਦਾ ਵੀ ਨਵਦੀਪ ਹੁਣੀ ਤਾਂ ਕਿਸਾਨੀ ਵਾਲੇ ਨੇ, ਧਰਨੇ ਲਾ ਲੈਂਦੇ ਨੇ, ਇਹ ਕਿਹੜਾ ਇਹਨਾਂ ਲੋਕਾਂ ਨੂੰ ਕਿਹੜੀ ਸਮਝ ਆ ਰਾਜਨੀਤੀ ਦੀ, ਹੈ ਨਾ, ਸਭ ਕੁਝ ਆ। ਬਹੁਤ ਕਿਰਪਾ ਹੈ ਗੁਰੂ ਛੇਵੇਂ ਗੁਰੂ ਕੀ, ਹਰਗੋਬਿੰਦ ਪਾਤਸ਼ਾਹ ਕੀ, ਹੈ ਨਾ, ਜਿਹਨੇ ਸਾਨੂੰ ਮੀਰੀ ਪੀਰੀ ਦਿੱਤੀ ਸੀਗੀ, ਠੀਕ ਹੈ ਨਾ। ਤੇ ਜਿਹਦੇ ਤੇ ਉਹ ਕਿਰਪਾ ਕਰ ਦਿੰਦਾ ਨਾ, ਉਹ ਸਭ ਕੁਝ ਸਮਝਣ ਲੱਗ ਜਾਂਦਾ ਹੌਲੀ ਹੌਲੀ। ਤੇ ਗੱਲ ਇੱਥੇ ਹੀ ਹੈ, ਪ੍ਰਵਾਸੀਆਂ ਦਾ ਮੁੱਦਾ, ਹੜ੍ਹਾਂ ਵਾਲਾ ਮੁੱਦਾ, ਠੀਕ ਹੈ, ਚਾਹੇ ਹੋਰ ਜਿੰਨੇ ਵੀ ਮੁੱਦੇ ਨੇ, ਉਹ ਆਜ਼ਾਦ ਸੋਚ ਨਾਲ ਹੀ ਤੁਹਾਡੇ ਹੱਲ ਹੋ ਸਕਦੇ ਨੇ, ਕਿਉਂਕਿ ਇੱਥੇ ਦਾ ਜਿਹੜਾ ਸਿਸਟਮ ਆ ਨਾ, ਉਹ ਦਰਿੰਦਗੀ ਪਸੰਦ ਸਿਸਟਮ ਹੈ। ਇੱਥੇ ਦੇ ਸਿਸਟਮ 'ਚ ਇਨਸਾਫ ਦੀ ਕੋਈ ਜਗ੍ਹਾ ਦਰਿੰਦਗੀ ਦੀ ਹੈਗੀ ਆ। ਅੱਜ ਆਪਾਂ ਪਟਿਆਲੇ ਜੇਲ੍ਹ ਖੜੇ ਆ, ਧਰਨਾ ਲੱਗਿਆ ਹੋਇਆ, ਬਹੁਤ ਕੁੱਟਮਾਰ, ਤਿੰਨ ਕਚਹਿਰੇ ਭਾਈ ਸੰਦੀਪ ਸਿੰਘ ਸੰਨੀ ਤੇ ਨਿਚੋੜੇ ਗਏ ਨੇ, ਇੰਨੀ ਕੁੱਟਮਾਰ ਹੋਈ ਆ ਉੱਥੇ, ਹੈ ਨਾ।
ਕੌਣ ਆ ਭਾਈ ਸੰਦੀਪ ਸਿੰਘ ਸੰਨੀ, ਜਿਹਨੇ ਸੂਰੀ ਨੂੰ ਮਾਰਿਆ ਸੀ? ਕਿਉਂ ਮਾਰਿਆ ਸੀ? ਐਕਸ਼ਨ ਦਾ ਰਿਐਕਸ਼ਨ ਕਰਿਆ ਸੀ। ਉਹ ਬਹੁਤ ਗੰਦਾ ਸਾਡੀ ਧੀਆਂ ਭੈਣਾਂ ਬਾਰੇ ਬੋਲਦਾ ਸੀ। ਜਿਹੜੇ ਅੱਜ ਵੀ ਕੱਲ ਰੋਲਾ ਹੋਇਆ, ਪ੍ਰਸ਼ਾਸਨ ਚਾਹੇ ਤਾਂ ਨਾ ਅੰਦਰ ਜੇਲ੍ਹ ਦੇ ਸੂਰਜ ਵੀ ਨਹੀਂ ਕੋਈ ਦੇਖ ਸਕਦਾ, ਸੂਰਜ ਵੀ ਨਹੀਂ ਦੇਖ ਸਕਦਾ ਅੰਦਰ, ਕਾਲ ਕੋਠੜੀਆਂ ਤੱਕ ਨੇ ਜੇਲ੍ਹਾਂ ਦੇ। ਉਹਨਾਂ ਨੂੰ ਇਕੱਠੇ ਕਰ ਦਿੱਤਾ ਜਾਂਦਾ ਹੈ ਨਾ ਮਾਰਨ ਵਾਸਤੇ, ਸਾਡੇ ਭਰਾ ਦਾ ਨੁਕਸਾਨ ਕਰਨ ਵਾਸਤੇ। ਹੁਣ ਡਿਫੈਂਸ 'ਚ ਕਰਿਆ ਉਹਨੇ ਜੋ ਵੀ ਕਰਿਆ ਹੈ ਨਾ, ਪਰ ਉਹਦੇ ਨਾਲ ਤਸੱਦਦ ਕੀਤਾ ਜਾਂਦਾ ਹੈ। ਇਹ ਸਭ ਤੁਹਾਡੇ ਕੋਲ ਰਾਜ ਨਹੀਂ ਨਾ ਹੈਗਾ, ਇਹ ਸਭ ਕੁਝ ਤਾਂ ਹੋ ਰਿਹਾ। ਜਦੋਂ ਤੁਹਾਡੀ ਜੁੱਤੀ ਤਕੜੀ ਹੋ ਜੂਗੀ ਨਾ, ਉਦੋਂ ਪ੍ਰਵਾਸੀਆਂ ਵਾਲਾ ਮਸਲਾ ਵੀ ਹੱਲ ਹੋ ਜਾਊਗਾ। ਜਦੋਂ ਤੁਹਾਡੀ ਜੁੱਤੀ ਤਕੜੀ ਹੋ ਜੂਗੀ ਨਾ, ਉਦੋਂ ਤੁਹਾਡਾ ਆਪਣਾ ਹੜ੍ਹਾਂ ਵਾਲਾ ਮਸਲਾ ਵੀ ਹੱਲ ਹੋ ਜਾਊਗਾ। ਉਦੋਂ ਸਿੱਖ ਕੌਮ ਦੇ ਸਾਰੇ ਮਸਲੇ ਹੱਲ ਹੋ ਜਾਣਗੇ, ਖੇਤੀ ਵਾਲੇ ਵੀ ਹੋ ਜਾਣਗੇ, ਹੈ ਨਾ। ਤੇ ਗੱਲ ਫਿਰ ਉੱਥੇ ਆਜ਼ਾਦ ਸੋਚ ਤੇ ਆ ਜਾਂਦੀ ਹੈ। ਆਜ਼ਾਦ ਸੋਚ ਦੇ ਮਾਲਕ ਬਣੋ, ਫਿਰ ਵਾਹਿਗੁਰੂ ਨੇ ਬਹੁਤ ਕਿਰਪਾ ਕਰਨੀ ਹੈ, ਸੋਝੀ ਵੀ ਦੇ ਦੇਣੀ ਹੈ, ਮੱਤ ਵੀ ਉੱਚੀ ਦੇ ਦੇਣੀ ਹੈ, ਕਿਰਪਾ ਬਹੁਤ ਹੋਣੀ ਹੈ
ਜੀ। ਬਹੁਤ ਸ਼ੁਕਰੀਆ ਬਾਈ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।